ਹੀਰਾ ਛਾਡ ਕਹੇ ਕਰਹਿ ਆਨ ਕੀ ਆਸ। ਤੇ ਨਰ ਦੋਜਕ ਜਾਹੇਂਗੇ ਸਤ ਭਾਖੇ ਰਵਿਦਾਸ। ਬਹੁਤ ਜਨਮ ਵਿਛਰੇ ਤੇ ਮਾਧੋ, ਇਹੋ ਜਨਮ ਤੁਮਾਰੇ ਲੇਖੈ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੈ। ਸਾਧੂ ਕੀ ਜੋ ਲੇਹ ਓਟ, ਤੇਰੇ ਮਿਟ ਹੈ ਪਾਪ ਸਭ ਕੋਟ ਕੋਟ। ਕਹਿ ਰਵਿਦਾਸ ਜੋ ਜਪੇ ਨਾਮ, ਤਿਸ ਜਾਤ ਨ ਜਨਮ ਨ ਜੋਨ ਕਾਮ। ਬਾਬਾ ਪਿੱਪਲ ਦਾਸ ਗੁਰੂ ਸਰਵਨਦਾਸ, ਹਰੀਦਾਸ ਗੁਰੂ ਜੋਏ। ਸੋ ਹਮਰੇ ਰਖਿਆ ਕਰੇ, ਵਿਗਨ ਨ ਲਾਗੇ ਕੋਏ। ਧੰਨ ਧੰਨ ਸਤਿਗੁਰੂ ਗਰੀਬਦਾਸ, ਵੰਦੋ ਨਿਤ ਸੁਬਹ ਸ਼ਾਮ। ਚਰਨ ਕਵਲ ਕੋ ਡੰਡਵਤ, ਕੋਟ ਕੋਟ ਪ੍ਰਣਾਮ। ਜਪੋ ਜੀ ਸਤਨਾਮ। ਸ਼੍ਰੀ ਅੰਮ੍ਰਿਤ ਬਾਣੀ ਸਤਿਗੁਰੂ ਰਵਿਦਾਸ ਜੀਓ। ਰਾਗ ਮਲਾਰ ਸ਼ਬਦ। ਨਾਗਰ ਜਨਾ ਮੇਰੀ ਜਾਤ ਵਿਖਿਆਤ ਚਮਾਰੰਗ, ਹਿਰਦੇ ਰਾਮ ਗੋਬਿੰਦ ਗੁਣ ਸਾਰੰਗ ਰਹਾਉ। ਸੁਰਸਰੀ ਸਲਲ ਕਿਰਤ ਬਾਰੂਨੀ ਰੇ, ਸੰਤ ਜਨ ਕਰਤ ਨਹੀਂ ਪਾਨੰਗ। ਸੁਰਾ ਅਪਵਿੱਤਰ ਨਤ ਅਵਰ ਜਲ ਰੇ, ਸੁਰਸਰੇ ਮਿਰਤ ਨਹੀਂ ਹੋਏ ਆਨੰਗ। ਤਰਤਾਰ ਅਪਵਿੱਤਰ ਕਰ ਮਾਨੀਏ ਰੇ, ਜੈਸੇ ਕਾਗਰਾ ਕਰਤ ਵਿਚਾਰੰ।
ਭਗਤ ਭਗਉਤ ਲਿਖੇ ਤੈ ਉਪਰੈ, ਪੂਜੀਏ ਕਰ ਨਮਸਕਾਰੰ। ਮੇਰੀ ਜਾਤ ਕੁੱਟ ਬਾਂਡਲਾ ਢੋਰ ਡਵੰਤਾ, ਨਿਤ ਹੈ ਬਨਾਰਸੀ ਆਸ ਪਾਸਾ। ਅਬ ਵਿਪਰ ਪ੍ਰਧਾਨ ਤਹ ਕਰੇ ਡੰਡੋਤ, ਤੇਰੇ ਨਾਮ ਸਰਣਾਇ ਰਵਿਦਾਸ ਦਾਸਾ। ਜਪੋ ਜੀ ਸਤਨਾਮ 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 ਜੀਓ। Amrit Wele Di AmritBani ਸਤਿਗੁਰੂ ਰਵਿਦਾਸ ਜੀਓ। ਸਤਨਾਮ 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 ਜੀ। ਸ੍ਰੀ ਰਾਗ ਸ਼ਬਦ। ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰਨ ਜੈਸਾ। ਜੋ ਪੇ ਹਮ ਨਾ ਪਾਪ ਕਰੰਤਾ, ਅਹੇ ਅਨੰਤਾ ਪਤਿਤ ਪਾਵਨ ਨਾਮ ਕੈਸੇ ਹੁੰਤਾ ਰਹਾਉ। ਤੁਮ ਜੋ ਨਾਇਕ ਆਸ਼ੋ ਅੰਤਰ ਜਾਮੇ, ਪ੍ਰਭ ਤੇ ਜਨ ਜਾਣੀ ਜੇ ਜਨ ਤੇ ਸੁਆਮੀ। ਸਰੀਰ ਅਰਾਧੇ ਮੋਕੋ ਵਿਚਾਰ ਦੇਹੋ, ਸਮਦਲ ਰਵਿਦਾਸ ਸਮਦਲ ਸਮਝਾਵੇ ਕੋ ਰਾਗੋੜੇ। ਬੇਗਮਪੁਰਾ ਸ਼ਹਿਰ ਕੋ ਨਾਉ, ਦੁਖ ਅੰਧੋ ਨਹੀਂ ਤੈ ਠਾਉ। ਨਾ ਤਸਵੀਸ ਖੈਰਾਸ ਨ ਮਾਲ, ਖੌਫ ਨ ਖਤਾ ਨ ਤਰਸ ਜਬਾਲ। ਅਬ ਮੋਹਿ ਖੂਬ ਵਤਨ ਗਹਿ ਪਾਈ, ਊਹਾਂ ਖੈਰ ਸਦਾ ਮੇਰੇ ਭਾਈ ਰਹਾਉ। ਕਾਇਮ ਦਾਇਮ ਸਦਾ ਪਾਤਸ਼ਾਹੀ, ਦੋ ਨਸੇ ਮੇ ਇੱਕ ਸੋ ਆਈ। ਆਬਾਦਾਨ ਸਦਾ ਮਸ਼ਹੂਰ, ਊਹਾ ਗਨੀ ਬਸੇ ਮਾਮੂਰ। ਤਿਉ ਤਿਉ ਸੈਲ ਕਰੇ ਜਿਉ ਪਾਵੇ। ਮਹਿਰਮ ਮੈਲ ਨਾ ਕੋ ਅਟਕਾਵੇ। ਕਹਿ ਰਵਿਦਾਸ ਖਲਾਸ ਚਮਾਰਾ। ਜੋ ਹਮ ਸਹਿਰੀ ਸੁਮੀਤ ਹਮਾਰਾ। ਐਸੀ ਭਗਤ ਨਾ ਹੋਈ ਰੇ ਪਾਈ। ਰਾਮ ਨਾਮ ਬਿਨ ਜੋ ਕਛ ਕਰੀਏ ਸੋ ਸਭ ਭਰਮ ਕਹਾਈ। ਟੇਕ। ਭਗਤ ਨਾ ਰਸਦਾਨ, ਭਗਤ ਨਾ ਕਥੇ ਗਿਆਨ, ਭਗਤ ਨਾ ਬਨ ਮੇ ਗੁਫਾ ਖੁਦਾਈ, ਭਗਤ ਨਾ ਐਸੀ ਹਾਸੇ, ਭਗਤ ਨਾ ਆਸਾ ਪਾਸੇ, ਭਗਤ ਨਾ ਕੁਲ ਕਾਨ ਗਵਾਈ, ਭਗਤ ਨਾ ਇੰਦਰੀ ਬਾਂਧੇ, ਭਗਤ ਨਾ ਜੋਗ ਸਾਧੇ, ਭਗਤ ਨਾ ਆਹਾਰ ਘਟਾਈ ਜੇ ਸਭ ਕਰਮ ਕਹਾਈ। ਭਗਤ ਨਾ ਨਿੰਦਰਾ ਸਾਧੇ, ਭਗਤ ਨਾ ਵੈਰਾਗ ਬਾਂਧੇ, ਭਗਤ ਨਾ ਜੇਸਾ ਵੇਦ ਬੜਾਈ, ਭਗਤ ਨਾ ਮੂੰਡ ਮਡਾਏ, ਭਗਤ ਨਾ ਮਾਲਾ ਦਿਖਾਏ, ਭਗਤ ਨਾ ਚਰਨ ਧੁਆਏ ਜੇ ਸਭ ਗੁਣ ਜਨ ਗਾਏ। ਭਗਤ ਨ ਤੋਲੋ ਜਾਨੀ ਜੋ ਲੋ ਆਪਕੋ ਆਪ ਬਖਾਨੀ, ਜੋ ਜੋ ਕਰੇ ਸੋ ਸੋ ਕਰਮ ਬੜਾਈ। ਆਪਾ ਗਿਓ ਤਬ ਭਗਤ ਪਾਈ, ਐਸੀ ਹੈ ਭਗਤ ਪਾਈ। ਰਾਮ ਮਿਲਿਓ ਆਪਣੇ ਗੁਣ ਖੋਇਓ, ਰਿੱਧ ਸੇ ਸਭੇ ਜੋ ਗਵਾਏ। ਕਹਿ ਰਵਿਦਾਸ ਛੋਟੀ ਸਭ ਆਸ, ਤਬ ਹਰ ਤਾਹੀ ਕੇ ਪਾਸ। ਆਤਮਾ ਥਿਰ ਭਈ ਤਬ ਹੀ ਨਿਧ ਪਾਈ। ਹੈ ਸਭ ਆਤਮ ਸੁਖ ਪ੍ਰਕਾਸ਼ ਸਾਚੋ। ਨਿਰੰਤਰ ਨਿਰਾਹਾਲ ਕਲਪਤੇ ਪਾਂਚੋ ਟੇਕ। ਆਦ ਮਦੇ ਉਸਾਨੇ ਕਰਸਤਾਰ ਤੁਮਨੇ ਤਾਈ। ਥਾਵਰ ਜੰਗਮ ਕੀਟ ਪਤੰਗਾ ਪੂਰ ਰਿਓ ਹਰ ਰਾਈ। ਸਰਵੇਸਰ ਸਰਬੱਗੀ ਸਰਬਗਤ ਕਰਤਾ ਹਰਤਾ ਸੋਈ। ਸ਼ਿਵ ਨਾ ਅਸਿਵ ਨਾ ਸਾਦਰ ਸੇਵਕ ਉਨੇ ਭਾਵ ਨੇ ਹੋਏ। ਧਰਮ ਅਧਰਮ ਮੋਸ਼ ਨੇ ਬੰਧਨ ਜਰਾ ਮਰਨ ਭਵ ਨਾਸਾ।
ਦ੍ਰਿਸ਼ਟ ਅਦ੍ਰਿਸ਼ਟ ਗੇਅਰ ਗਿਆਨਾ ਏਕ ਮੇ ਰਵਿਦਾਸਾ। ਕੋ ਸਿਮਰਨ ਦੇਖੋ ਜਿਸੋ ਉਪਲੀ ਚੋਬਾ। ਜਾਂ ਕੇ ਜੈਸੀ ਸੁਮਰਨ ਤਾ ਕੋ ਤੈਸੀ ਸ਼ੋਭਾ। ਟੇਕ। ਹਮਰੀ ਹੀ ਸਿੱਖ ਸੁਣੇ ਸੋਹੀ ਬਾਂਡੇ ਰੇ। ਥੋਰੇ ਹੀ ਇਤਰਾਏ ਚਾਲੇ ਪਾਤਸ਼ਾਹ ਛਾਡੇ ਰੇ। ਅਤੀ ਹਤਰ ਕਾਚਾ ਹੀ ਤੋਲੇ ਰੇ। ਊਡੇ ਜਲ ਪੈਸੇ ਨਹੀਂ ਪਾਂਡ ਰਾਖੋ ਰੇ। ਥੋਰੇ ਹੀ ਥੋਰੇ ਮਸੀਤ ਪ੍ਰਾਇਓ ਤਨਾ। ਕਹਿ ਰਵਿਦਾਸ ਸੁਨੋ ਸੰਤ ਜਨਾ। ਗੌੜੀ ਪੂਰਵੇ। ਕੂਪ ਭਰਿਓ ਜੈਸੇ ਦਾਦਰਾ। ਕਛੁ ਦੇਸ ਵਿਦੇਸ ਨ ਬੂਝ। ਐਸੇ ਮੇਰਾ ਮਨ ਵਿਖਿਆ ਬਿਮੋਹਿਆ। ਕਛਿਆਰਾ ਪਾਰ ਨ ਸੂਝ। ਸਗਲ ਪਵਨ ਕੇ ਨਾਇਕਾ। ਇਕ ਛਿਨ ਦਰਸ ਦਿਖਾਏ ਜੀ। ਰਹਾਉ। ਮਲਨ ਪਈ ਮਤ ਮਾਧਵਾ, ਤੇਰੀ ਗਤ ਲਖੀ ਨਾ ਜਾਏ। ਕਰੋ ਕਿਰਪਾ ਪਰਮ ਚੁਕਈ, ਮੈਂ ਸੁਮਤ ਦੇਹੁ ਸਮਝਾਏ। ਜੋਗੀ ਸਰ ਪਾਵੈ ਨਹੀਂ ਤੋ ਗੁਣ ਕਤਨ ਅਪਾਰ। ਪ੍ਰੇਮ ਭਗਤ ਕੇ ਕਾਰਨੇ ਕਹੁ ਰਵਿਦਾਸ ਚਮਾਰ। ਆਸਾ ਬਾਣੀ। ਮ੍ਰਿਗ ਮੀਨ ਭ੍ਰਿੰਗ ਤੰ ਕੁੰਚਰ, ਏਕ ਦੁਖ ਵਿਨਾਸ਼। ਪੰਚ ਦੁਖ ਅਸਾਧ ਜਾਮੈ, ਤਾਂ ਕੀ ਕੇਤ ਕਿਆਸ। ਮਾਧੋ ਅਵਿਦਿਆ ਹਿਤ ਕੀਨ, ਬਵੇਕ ਦੀਪ ਮਲੀਨ। ਰਹਾਉ। ਤ੍ਰਿਗਤ ਜੋ ਨਾ ਚੇਤ ਸੰਭਵ, ਪੁੰਨ ਪਾਪ ਅਸੋਚ। ਮਾਨੁਖਾ ਅਵਤਾਰ ਦੁਰਲਭ ਤੇਹੀ ਸੰਗਤ ਪੋਚ। ਜੀ ਜੰਤ ਜਹਾਂ ਜਾਲਾ ਕਰਮ ਕੇ ਵਸ ਜਾਏ। ਕਾਲ ਫਾਸੇ ਅਬਦ ਲਗੇ ਕਛ ਨ ਚੱਲਿਓ ਪਾਏ। ਰਵਿਦਾਸ ਦਾਸੋ ਦਾਸ ਤਜ, ਪਰਮ ਤਪਨ ਤਪ ਗੁਰ ਗਿਆਨ।
ਭਗਤ ਜਨ ਪੈ ਹਰਨ, ਪਰਮਾਨੰਦ ਕਰੋ ਨਿਦਾਨ। ਸੰਤ ਤੁਝੀ ਤਨ ਸੰਗਤ ਪ੍ਰਾਣ। ਸਤਿਗੁਰ ਗਿਆਨ ਜਾਣੇ ਸੰਤ ਦੇਵਾ ਦੇਵ। ਸੰਤ ਜੀ ਸੰਗ ਸੰਤ ਕਥਾ ਰਸ। ਸੰਤ ਪ੍ਰੇਮਾ ਜੇ ਦੀਜੇ ਦੇਵਾ ਦੇਵ ਰਹਾਉ। ਸੰਤਾ ਚਰਨ ਸੰਚੋ ਮਾਰਗ ਸੰਤ ਚੋ ਅਲੋਕ ਅਲਗਣੀ। ਔਰ ਇਕ ਮੰਗੋ ਭਗਤ ਚਿੰਤਾਮਣ। ਜਣੀ ਲਖਾਵੋ ਅਸੰਤ ਪਾਪੀ ਸਣ। ਰਵਿਦਾਸ ਪਣੇ ਜੋ ਜਾਣੇ ਸੋ ਜਾਣ। ਸੰਤ ਅਨੰਤ ਹੈ ਅੰਤਰ ਨਾਇ। ਹਰ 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 ਹਰੇ। ਹਰ ਸਿਮਰਜਨ ਗੈ ਨਿਸਤਰ ਤਰੇ ਰਹਾਉ। ਹਰਿ ਕੇ ਨਾਮ ਕਬੀਰ ਉਜਾਗਰ। ਜਨਮ ਜਨਮ ਕੇ ਕਾਟੇ ਕਾਗਰ। ਨਿਮਤ ਨਾਮ ਦਿਓ ਦੂਧ ਪਿਆਇਆ। ਤਉ ਜਗ ਜਨਮ ਸੰਕਟ ਨਹੀਂ ਆਇਆ। ਜਨ ਰਵਿਦਾਸ ਰਾਮ ਰੰਗ ਰਾਤਾ। ਗੁਰ ਪ੍ਰਸਾਦ ਨਰਕ ਨਹੀਂ ਜਾਤਾ। ਰਾਗ ਗੁਜਰੀ। ਦੂਧ ਤਾਂ ਬਛਰੇ ਥਨੋ ਬਿਟਾਰਿਓ। ਫੂਲ ਭਵਰ ਜਲ ਮੀਨ ਬਿਗਾਰਿਓ। ਮਾਈ ਗੋਬਿੰਦ ਪੂਜਾ ਕਹਾਂ ਲੈ ਚਰਾਵੋ। ਅਵਰ ਨ ਫੂਲ ਅਨੂਪ ਨ ਪਾਵੋ। ਰਹਾਉ। ਮੈਲਾ ਗਿਰ ਬੈਰੇ ਹੈ ਭੁੰਗਾ। ਵਿਖ ਅੰਮ੍ਰਿਤ ਵਸੇ ਇਕ ਸੰਗਾ। ਧੂਪ ਦੀਪ ਨਹੀਂ ਬੇਦ ਹੈ ਬਾਸਾ। ਕੈਸੇ ਪੂਜ ਕਰੇ ਤੇਰੀ ਦਾਸਾ। ਤਨ ਮਨ ਅਰਪੋ ਪੂਜ ਚਰਾਵੋ।
ਗੁਰ ਪ੍ਰਸਾਦ ਨਿਰੰਜਨ ਪਾਵੋ। ਪੂਜਾ ਅਰਚਾ ਆਹੇ ਨ ਤੋਰੀ। ਕਹਿ ਰਵਿਦਾਸ ਕਵਨ ਗਤ ਮੋਰੀ। ਰਾਗ ਸੋਰਠ। ਜੋ ਬਾਂਧੇ ਬਹੁ ਫਾਂਸ, ਹਮ ਪ੍ਰੇਮ ਬਦਨ ਤੁਮ ਬਾਧੇ। ਆਪਣੇ ਛੂਟਣ ਕੋ ਯਤਨ ਕਰੋ, ਹਮ ਛੂਟੇ ਤੁਮ ਅਰਾਧੇ। ਮਾਧਵੀ ਜਾਣਤ ਹੋ ਜੈਸੀ ਤੈਸੀ, ਅਬ ਕਹਾਂ ਕਰੋਗੇ ਐਸੀ। ਰਹਾਉ। ਮੀਨ ਪਕਰ ਫਾਂਕਿਓ ਅਰ ਕਾਟਿਓ, ਰਾਂਧ ਕੀਓ ਭਵਾਨੀ। ਖੰਡ ਖੰਡ ਕਰ ਭੋਜਨ ਕੀਨਾ, ਤਾਂ ਨਾ ਬਿਸਰਿਓ ਪਾਨੀ। ਆਪਣ ਬਾਪੇ ਨਾਹੀ ਕਿਸੀ ਕੋ, ਪਾਵਨ ਕੋ ਹਰ ਰਾਜਾ। ਮੋਹ ਪਟਲ ਸਭ ਜਗਤ ਵਿਆਪਿਓ, ਭਗਤ ਨਹੀਂ ਸੰਤਾਪਾ। ਕਹਿ ਰਵਿਦਾਸ ਭਗਤ ਇੱਕ ਬਾਢੀ, ਅਬ ਏਕਾ ਸੋ ਕਹੀਏ। ਜਾ ਕਾਰਨ ਹਮ ਤੁਮ ਆਰਾਧੇ, ਸੋ ਦੁਖ ਅਜਹੂ ਸਹੀਏ। ਸੁਖ ਸਾਗਰ ਸੁਰ ਤਰ ਚਿੰਤਾ ਮਨ, ਕਾਮ ਧੇਨ ਬਸ ਜਾਕੇ। ਚਾਰ ਪਦਾਰਥ ਅਸ਼ਟ ਦਿਸ਼ਾ ਸਿੱਧ, ਨਵ ਨਿਧ ਕਰ ਤਲ ਤਾਕੈ। ਹਰ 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 ਨਾ ਜਪੇ ਰਸਨਾ, ਅਵਰ ਸਭ ਤਿਆਗ ਬਚਨ ਰਚਨਾ। ਰਹਾਉ। ਨਾਨਾ ਖਿਆਨ ਪੁਰਾਨ ਵੇਦ ਵਿੱਚ ਚੌਤੀਸ ਅੱਖਰ ਮਾਏ। ਵਿਆਸ ਵਿਚਾਰ ਕਿਉ ਪਰਮਾਰਥ RAM ਨਾਮ ਸਰਣਾਏ। ਸਹਿਜ ਸਮਾਦੋ ਪਾਤ ਰਹਿਤ ਫੁਨ, ਵੱਡੇ ਭਾਗ ਲਿਵ ਲਾਗੀ।
ਕਹਿ ਰਵਿਦਾਸ ਪ੍ਰਗਾਸ ਹਿਰਦੇ ਧਰ, ਜਨਮ ਮਰਨ ਭੈ ਭਾਗੇ। ਜੋ ਤੁਮ ਗਿਰਵਰ ਤੋ ਹਮ ਮੋਰਾ, ਜੋ ਤੁਮ ਚੰਦ ਤੋ ਹਮ ਭਏ ਹੈ ਚਕੋਰਾ। ਮਾਧਵੇ ਤੁਮ ਨਾ ਤੋਰ ਹੋ ਤੋ ਹਮਨੇ ਤੋਰ ਹੈ। ਤੁਮ ਸਿਉ ਤੋਰ ਕਵਨ ਸਿਉ ਜੋਰ ਹੈ। ਰਹਾਉ। ਜੋ ਤੁਮ ਦੀਵ ਰਹਾ ਤੋ ਹਮ ਬਾਤੀ, ਜੋ ਤੁਮ ਤੀਰਥ ਤੋ ਹਮ ਜਾਤੇ। ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੇ। ਜਹ ਜਹ ਜਾਉ ਤਹਾਂ ਤੇਰੀ ਸੇਵਾ, ਤੁਮ ਸੋ ਠਾਕੁਰ ਔਰ ਨ ਦੇਵਾ। ਤੁਮਰੇ ਭਜਨ ਕਟੇ ਜਮ ਫਾਂਸਾ, ਭਗਤ ਹੇਤ ਗਾਵੇ ਰਵਿਦਾਸਾ। ਰਾਗ ਬਿਲਾਵਲ। ਦਾਰਦ ਦੇਖ ਸਭ ਕੋ ਹਸੇ, ਐਸੀ ਦਸ਼ਾ ਹਮਾਰੀ। ਅਸ਼ਟਦ ਸਾਸਤ ਕਰ ਤਲੇ ਸਭ ਕਿਰਪਾ ਤੁਮਾਰੇ। ਤੂੰ ਜਾਣਤ ਮੈਂ ਕਿਛ ਨਹੀਂ, ਭਵ ਖੰਡਨ ਰਾਮ। ਸਗਲ ਜੀ ਸ਼ਰਣਾਗਤੀ, ਪ੍ਰਭ ਪੂਰਨ ਕਾਮ। ਰਹਾਉ। ਜੋ ਤੇਰੀ ਸ਼ਰਣਾਗਤਾ, ਤਿਨ ਨਾਹੀ ਭਾਰ। ਊਚ ਨੀਚ ਤੁਮ ਤੇ ਤਰੇ, ਆਲਜ ਸੰਸਾਰ। ਕਹਿ ਰਵਿਦਾਸ ਅਕਥ ਕਥਾ, ਬਹੁ ਕਾਇ ਕਰੀਜੈ। ਜੈਸਾ ਤੂੰ ਤੈਸਾ ਤੂੰ ਹੀ, ਕਿਆ ਉਪਮਾ ਦੀਜੈ। ਜਹ ਕੁਲ ਸਾਧ ਵੈਸਨੋ ਹੋਏ, ਵਰਨ ਅਵਰਨ ਰੰਕ ਨੀ ਈਸਰ। ਬਿਮਲ ਬਾਸ ਜਾਣੇ ਜਗ ਸੋਇ। ਰਹਾਉ। ਬ੍ਰਹਮਣ ਵੈਸ ਸੂਦ ਅਰ ਖੱਤਰੀ, ਡੋਮ ਚੰਡਾਰ ਮਲੇਛ ਮਨਕ ਸੋ।
ਹੋਏ ਪਨੀਤ ਭਗਵੰਤ ਭਜਨ ਤੇ, ਆਪ ਤਾਰ ਤਾਰੇ ਕੁਲ ਦੋਏ। ਧੰਨ ਸੋ ਗਾਓ ਧੰਨ ਸੋ ਠਾਉ, ਧੰਨ ਪਨੀਤ ਕੁਟੰਬ ਸਭ ਲੋਏ। ਜਿਨ ਪੀਆ ਸਾਰਥ ਜੇ ਆਨ ਰਸ ਹੋਏ, ਰਸ ਮਗਨ ਡਾਰੇ ਵਿਖ ਖੋਏ। ਪੰਡਤ ਸੂਰ ਛਤਰਪਤ ਰਾਜਾ, ਭਗਤ ਬਰਾਬਰ ਔਰ ਨ ਕੋਏ। ਜੈਸੇ ਪ੍ਰੈਨ ਪਾਤ ਰਹੇ ਜਲ ਸਮੀਪ, ਭੰਨ ਰਵਿਦਾਸ ਜਨਮੇ ਜਗ ਹੋਏ। ਜੋ ਮੋਹਿ ਵੇਦਨ ਕਾ ਸਨ ਆਖੂੰ, ਹਰ ਬਿਨ ਜੀਵਨ ਕੈਸੇ ਕਰ ਰਾਖੂੰ ਟੇਕ। ਜਿਵ ਤਰਸੇ ਇਕ ਦੰਗ ਬਸੇਰਾ, ਕਰੂੰ ਸੰਭਾਲ ਤੁਮ ਸਿਰਜਨ ਮੇਰਾ। ਵਿਰਹਿ ਤਪੇ ਤਨ ਰਿਕ ਜਰਾਵੇ, ਨੀਂਦ ਨ ਆਵੇ ਭੋਜਨ ਨ ਪਾਵੇ। ਸਖੀ ਸਹੇਲੀ ਗਰਭ ਗਹੇਲੀ, ਪਿਉ ਕੀ ਬਾਤ ਨ ਸੁਨੇ ਸਹੇਲੀ। ਮੈਰੇ ਦੁਹਾਗਨ ਅਧ ਕਰ ਜਾਣੇ, ਗਉ ਸੋ ਜੋਬਨ ਸਾਧ ਨ ਮਾਨੇ। ਤੂੰ ਦਾਨਾ ਸਾਈਂ ਸਾਹਿਬ ਮੇਰਾ, ਖਿਦਮਤਗਾਰ ਬੰਦਾ ਮੈਂ ਤੇਰਾ। ਕਹਿ ਰਵਿਦਾਸ ਸੰਦੇਸਾ ਜਿਹੀ, ਬਿਨ ਦਰਸ਼ਨ ਕਿਉ ਜੀਵੈ ਸਨੇ। ਐਸਾ ਹੀ ਹਰ ਕਿਉ ਪਾਵਿਓ, ਮਨ ਚੰਚਲ ਰੇ ਭਾਈ। ਚਪਲ ਪਿਓ ਚੌਂਦਿਸ ਧਾਵੇ, ਰਾਖ ਰਹਾਈ ਟੇਕ। ਮੈਂ ਮੇਰੀ ਛੂਟਿਓ ਨੀ ਕਬਹੂ, ਮੈਂ ਮਮਤਾ ਮਦ ਵੀਦਿਓ। ਲੋਭ ਮੋਹ ਮੈਂ ਰਹਿਓ ਨ ਜਾਣੋ, ਨਿਤ ਵਿਸ਼ਿਆਂ ਰਸ ਰੀਝਿਓ। ਡਮਕੋ ਕੋ ਮਾਇਆ ਬਸ, ਕਪਟ ਕੂੜੂ ਬੰਦਾਇਓ। ਕਾਮ ਲੁਬਧ ਕੋ ਬਸ ਪਰਿਓ, ਕੁਲ ਕਾਨ ਛਾੜ ਬਿਕਾਇਓ। ਛਾਪਾ ਤਿਲਕ ਸਪੋ ਨੇ ਸੋਭਿਓ, ਜੋ ਲੋਕੈ ਸੋ ਨਿੰਗਾਇਓ।
ਸੰਜਮ ਰਿਓ ਨ ਹਰਿ ਸਿਮਰਿਓ, ਬਿਰਥਾ ਭਰਮਿਓ ਰੂਪ ਪਰਮਾਇਓ। ਅਨੇਕ ਕੌਤਕ ਕਲਾ ਕਸ਼ੇ ਕਸ਼ੇ, ਬਹੁਰ ਸਾਗ ਦਿਖਾਵੋ। ਮੂਰਖ ਆਪਣ ਆਪ ਸਮਝਨੇ, ਔਰਨ ਕੋ ਸਮਝਾਵੋ। ਆਸ ਕਰੇ ਬੈਕੁੰਠ ਗਮਨ ਕੋ, ਚਲ ਮਨ ਕਬੂ ਨਾ ਥਿਰਾਇਓ। ਜੋ ਲੋ ਮਨ ਵਸ ਨਹੀਂ ਹੋ ਤੋ ਤੋ ਲਗ ਸਭ ਜੁਟਾਰਿਓ। ਕਵੜ ਕਿਆਰੀ ਜੇਨੀ ਕੈਸੋ ਜਾ ਕਰਤਾ ਨਹੀਂ ਕਾਚਾ। ਕਹਿ ਰਵਿਦਾਸ ਭਜੋ ਹਰ ਮਾਧੋ, ਸੇਵਕ ਹੋਵੇ ਮਨ ਸਾਚਾ। ਹਮ ਘਰ ਆਇਓ RAM ਪਤਾਰ, ਗਾਵੋ ਸਕ ਮਿਲ ਮੰਗਲਾਚਾਰ। ਤਨ ਮਨ ਰਤ ਕਰਿਉ ਆਪਣੋ, ਤੂੰ ਕਹੂੰ ਪਾਇਨ ਬਿਵ ਪਿਆਰ। ਪ੍ਰੀਤਮ ਕੋ ਜੋ ਦਰਸ਼ਨ ਪਾਏ, ਮਨ ਮੰਦਰ ਮੈਂ ਭਇਓ ਉਜਿਆਰ। ਹੋ ਮੜੀਐ ਤੈ ਨੌ ਨਿਧ ਪਾਏ।